ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of Punjab ਤੇ ਸਵਾਗਤ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਨੂੰ ਬਹੁਤ ਹੀ ਹੈਲਦੀ ਦਲੀਏ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਦਲੀਆ ਸਿਹਤ ਲਈ ਬਹੁਤ ਹੀ ਫਾਇਦੇਮੰਦ ਹੁੰਦਾ। ਇਸ ਵਿੱਚ ਕੈਲਸ਼ੀਅਮ, ਆਇਰਨ, ਫਾਈਬਰ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਹੈ। ਫਾਈਬਰ ਹੋਣ ਕਰਕੇ ਇਹ ਸਾਨੂੰ ਭੁੱਖ ਨਹੀਂ ਲੱਗਣ ਦਿੰਦਾ। ਤੁਸੀਂ ਇਸ ਨੂੰ ਮਿੱਠਾ ਜਾਂ ਨਮਕੀਨ ਕੋਈ ਵੀ ਬਣਾ ਸਕਦੇ ਹੋ। ਮੈਂ ਇਸ ਨੂੰ ਮਿੱਠਾ ਬਣਾਵਾਂਗੀ। ਇੱਧਰ ਦਲੀਆ ਬਣਾਉਣ ਲਈ ਮੈਂ ਅੱਧੀ ਕੌਲੀ ਦਲੀਏ ਦੀ ਲੈ ਲਈ ਸੀ। ਮੈਂ ਪੈਕਟ ਵਾਲਾ ਦਲੀਆ ਲਿਆ, ਤੁਸੀਂ ਕੋਈ ਵੀ ਘਰ ਦਾ ਦਲਾਇਆ ਹੋਇਆ ਦਲੀਆ ਲੈ ਸਕਦੇ ਹੋ। ਮੈਂ ਅੱਧੀ ਕੌਲੀ ਲਈ ਸੀ। ਹੁਣ ਮੈਂ ਦਲੀਏ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੀ ਕੱਪੜੇ ਨਾਲ। ਤੁਸੀਂ ਇਸ ਨੂੰ ਚੰਗੀ ਤਰ੍ਹਾਂ ਪਾਣੀ ਵਿੱਚ ਧੋ ਵੀ ਸਕਦੇ ਹੋ। ਹੁਣ ਇੱਧਰ ਦਲੀਆ ਬਣਾਉਣ ਲਈ ਮੈਂ ਸਾਰਾ ਸਮਾਨ ਲੈ ਲਿਆ ਸੀ। ਮੈਂ ਦੁੱਧ ਲੈ ਲਿਆ ਸੀ, ਤਕਰੀਬਨ ਅੱਧੇ ਲੀਟਰ ਤੋਂ ਵੱਧ ਇਹ ਦੁੱਧ ਹੈ। ਥੋੜ੍ਹੇ ਜਿਹੇ ਮੈਂ ਡਰਾਈ ਫਰੂਟ ਲੈ ਲਏ ਸੀ, ਬਦਾਮ, ਕਾਜੂ ਅਤੇ ਕਿਸ਼ਮਿਸ਼ ਅਤੇ ਦੋ ਹਰੀਆਂ ਇਲਾਇਚੀਆਂ। ਤੁਸੀਂ ਡਰਾਈ ਫਰੂਟ ਆਪਣੇ ਮਨਪਸੰਦ ਦੇ ਕੋਈ ਵੀ ਲੈ ਸਕਦੇ ਹੋ, ਤੁਸੀਂ ਇਹਨਾਂ ਨੂੰ ਸਕਿੱਪ ਵੀ ਕਰ ਸਕਦੇ ਹੋ। ਅੱਧੀ ਕੌਲੀ ਮੇਰੇ ਕੋਲ ਦਲੀਏ ਦੀ ਹੈ ਅਤੇ ਅੱਧੀ ਕੌਲੀ ਮੈਂ ਚੀਨੀ ਦੀ ਲੈ ਲਈ। ਤੁਸੀਂ ਚੀਨੀ ਜਾਂ ਗੁੜ ਜਾਂ ਸ਼ੱਕਰ ਕੋਈ ਵੀ ਵਰਤ ਸਕਦੇ ਹੋ। ਹੁਣ ਗੈਸ 'ਤੇ ਮੈਂ ਪੈਨ ਰੱਖ ਲਿਆ, ਇਸ ਵਿੱਚ ਇੱਕ ਚਮਚ ਦੇਸੀ ਘਿਓ ਦਾ ਪਾਵਾਂਗੇ। ਦੇਸੀ ਘਿਓ ਵਿੱਚ ਭੁੰਨ ਕੇ ਦਲੀਏ ਦਾ ਫਲੇਵਰ ਹੋਰ ਵੀ ਵੱਧ ਜਾਂਦਾ ਹੈ। ਜੇਕਰ ਤੁਸੀਂ weight loss ਕਰਨਾ ਚਾਹੁੰਦੇ ਹੋ ਤਾਂ ਤੁਸੀਂ ਦੇਸੀ ਘਿਓ ਸਕਿੱਪ ਕਰ ਸਕਦੇ ਹੋ, ਇਸ ਨੂੰ ਡਰਾਈ ਰੋਸਟ ਦਲੀਏ ਨੂੰ ਕਰ ਸਕਦੇ ਹੋ। ਹੁਣ ਚੰਗੀ ਤਰ੍ਹਾਂ ਮੈਂ ਦਲੀਏ ਨੂੰ ਲੋ ਫਲੇਮ 'ਤੇ ਪੰਜ ਛੇ ਮਿੰਟ ਲਈ ਭੁੰਨ ਲਵਾਂਗੀ ਤਾਂ ਜੋ ਇਸ ਦਾ ਲਾਈਟ ਗੋਲਡਨ ਜਿਹਾ ਕਲਰ ਹੋ ਜਾਵੇ। ਇਸ ਤਰ੍ਹਾਂ ਭੁੰਨ ਕੇ ਦਲੀਆ ਬਹੁਤ ਹੀ ਵਧੀਆ ਲੱਗਦਾ ਹੈ ਖਾਣ ਨੂੰ। ਹੁਣ ਮੈਂ ਚੰਗੀ ਤਰ੍ਹਾਂ ਇਸ ਨੂੰ ਭੁੰਨ ਲਿਆ ਘਿਓ ਵਿੱਚ, ਦਲੀਏ ਦਾ ਕਲਰ ਵੀ ਲਾਈਟ ਬਰਾਊਨ ਜਿਹਾ ਹੋ ਗਿਆ। ਹੁਣ ਇਸ ਵਿੱਚ ਮੈਂ ਇੱਕ ਕੌਲੀ ਪਾਣੀ ਦੀ ਪਾਵਾਂਗੀ। ਜਿਸ ਕੌਲੀ ਨਾਲ ਮੈਂ ਦਲੀਆ ਲਿਆ ਸੀ, ਉਸੇ ਕੌਲੀ ਨਾਲ ਮੈਂ ਇੱਕ ਕੌਲੀ ਨਾਰਮਲ ਪਾਣੀ ਪਾਵਾਂਗੀ। ਤੁਸੀਂ ਗਰਮ ਕਰਕੇ ਵੀ ਪਾਣੀ ਪਾ ਸਕਦੇ ਹੋ। ਹੁਣ ਪਾਣੀ ਪਾ ਕੇ ਚੰਗੀ ਤਰ੍ਹਾਂ ਇਸ ਨੂੰ ਮਿਲਾ ਦੇਵਾਂਗੇ। ਗੈਸ ਦੀ ਫਲੇਮ ਮੈਂ ਮੀਡੀਅਮ ਕਰ ਦਿੱਤੀ। ਮੀਡੀਅਮ ਫਲੇਮ 'ਤੇ ਇਸ ਨੂੰ ਢੱਕ ਕੇ ਉਦੋਂ ਤੱਕ ਪਾਣੀ ਵਿੱਚ ਪਕਾਵਾਂਗੇ ਜਦ ਤੱਕ ਕਿ ਦਲੀਆ ਆਪਣਾ ਚੰਗੀ ਤਰ੍ਹਾਂ ਪਾਣੀ ਵਿੱਚ ਫੁੱਲ ਨਹੀਂ ਜਾਂਦਾ। ਹੁਣ ਗੈਸ ਦੀ ਫਲੇਮ ਮੈਂ ਮੀਡੀਅਮ ਕਰ ਦਿੱਤੀ, ਢੱਕ ਕੇ ਇਸ ਨੂੰ ਪਕਾ ਲਵਾਂਗੇ। ਹੁਣ ਪੰਜ ਛੇ ਮਿੰਟ ਹੋ ਗਏ ਸੀ ਦਲੀਏ ਨੂੰ ਪੱਕਦੇ ਨੂੰ। ਹੁਣ ਢੱਕਣ ਚੱਕ ਕੇ ਇਸ ਨੂੰ ਮੈਂ ਚੈੱਕ ਕਰ ਲਵਾਂਗੀ। ਇਸ ਨੂੰ ਮੈਂ ਵਿੱਚ ਦੀ ਚੈੱਕ ਕਰ ਲਿਆ ਸੀ ਇੱਕ ਵਾਰੀ ਤਾਂ ਜੋ ਦਲੀਆ ਆਪਣਾ ਥੱਲੇ ਨਾ ਲੱਗ ਜਾਵੇ। ਹੁਣ ਦਲੀਆ ਆਪਣਾ ਚੰਗੀ ਤਰ੍ਹਾਂ ਫੁੱਲ ਵੀ ਗਿਆ ਅਤੇ ਇਸ ਦਾ ਸਾਈਜ਼ ਅੱਗੇ ਨਾਲੋਂ ਵੱਡਾ ਵੀ ਹੋ ਗਿਆ। ਹੁਣ ਇਸ ਵਿੱਚ ਮੈਂ ਦੁੱਧ ਪਾ ਦੇਵਾਂਗੇ। ਦੁੱਧ ਮੈਂ ਪਹਿਲਾਂ ਇਸ ਵਿੱਚ ਡੇਢ ਕੁ ਗਲਾਸ ਐਡ ਕਰਾਂਗੀ, ਕਿਉਂਕਿ ਬਾਕੀ ਦੁੱਧ ਮੈਂ ਬਾਅਦ ਵਿੱਚ ਪਾਵਾਂਗੀ। ਪਹਿਲਾਂ ਇਸ ਨੂੰ ਮੈਂ ਚੰਗੀ ਤਰ੍ਹਾਂ ਦੁੱਧ ਵਿੱਚ ਪਕਾ ਲਵਾਂਗੇ। ਹੁਣ ਚੰਗੀ ਤਰ੍ਹਾਂ ਦੁੱਧ ਪਾ ਕੇ ਇਸ ਨੂੰ ਮਿਲਾ ਦੇਵਾਂਗੇ, ਕਿਉਂਕਿ ਦਲੀਆ ਥੋੜ੍ਹਾ ਜਿਹਾ ਇਕੱਠਾ ਜਿਹਾ ਹੋ ਜਾਂਦਾ। ਇਸ ਨੂੰ ਚੰਗੀ ਤਰ੍ਹਾਂ ਦੁੱਧ ਵਿੱਚ ਮਿਲਾ ਲਵਾਂਗੇ। ਹੁਣ ਇਸ ਵਿੱਚ ਮੈਂ ਦੋ ਇਲਾਇਚੀਆਂ ਨੂੰ ਤੋੜ ਕੇ ਪਾਵਾਂਗੀ। ਜੇਕਰ ਤੁਹਾਡੇ ਕੋਲ ਇਲਾਇਚੀ ਪਾਊਡਰ ਹੈਗਾ, ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਇਲਾਇਚੀ ਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ ਦਲੀਏ ਵਿੱਚ। ਹੁਣ ਮੈਂ ਦੋ ਇਲਾਇਚੀਆਂ ਹਰੀਆਂ ਇਸ ਵਿੱਚ ਤੋੜ ਕੇ ਪਾ ਦਿੱਤੀਆਂ। ਹੁਣ ਚੰਗੀ ਤਰ੍ਹਾਂ ਇਲਾਇਚੀ ਪਾ ਕੇ ਇਸ ਨੂੰ ਮਿਲਾ ਦੇਵਾਂਗੇ। ਹੁਣ ਇਸ ਵਿੱਚ ਟੇਸਟ ਦੇ ਅਕੋਰਡਿੰਗ ਚੀਨੀ ਪਾ ਦੇਵਾਂਗੇ। ਮੈਂ ਅੱਧੀ ਕੌਲੀ ਚੀਨੀ ਦੀ ਲਈ ਸੀ, ਉਸ ਵਿੱਚੋਂ ਮੈਂ ਦੋ ਕੁ ਚਮਚ ਚੀਨੀ ਦੇ ਬਚਾ ਲਏ, ਕਿਉਂਕਿ ਮੇਰੇ ਬੱਚੇ ਜ਼ਿਆਦਾ ਮਿੱਠਾ ਨਹੀਂ ਖਾਂਦੇ। ਹੁਣ ਚੰਗੀ ਤਰ੍ਹਾਂ ਚੀਨੀ ਪਾ ਕੇ ਇਸ ਨੂੰ ਮਿਲਾ ਦੇਵਾਂਗੇ। ਤੁਸੀਂ ਦਲੀਏ ਨੂੰ ਹੋਰ ਵੀ ਹੈਲਦੀ ਬਣਾਉਣ ਲਈ ਇਸ ਨੂੰ ਗੁੜ ਜਾਂ ਸ਼ੱਕਰ ਨਾਲ ਵੀ ਬਣਾ ਸਕਦੇ ਹੋ, ਦੁੱਧ ਨੂੰ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਹੁਣ ਇਸ ਨੂੰ ਮੈਂ ਢੱਕ ਕੇ ਲੋ ਫਲੇਮ 'ਤੇ ਪਕਾਵਾਂਗੀ ਜਦ ਤੱਕ ਕਿ ਦੁੱਧ ਨੂੰ ਉਬਾਲੀ ਨਹੀਂ ਆ ਜਾਂਦੀ। ਹੁਣ ਦੋ ਤਿੰਨ ਮਿੰਟ ਹੋ ਗਏ ਸੀ ਢੱਕ ਕੇ ਇਸ ਨੂੰ ਪਕਾਉਂਦੇ। ਹੁਣ ਮੈਂ ਢੱਕਣ ਚੱਕ ਕੇ ਚੈੱਕ ਕਰ ਲਵਾਂਗੀ। ਇੱਧਰ ਆਪਣਾ ਦੁੱਧ ਵੀ ਚੰਗੀ ਤਰ੍ਹਾਂ ਇਸ ਨੂੰ ਉਬਾਲੀ ਆਉਣ ਲੱਗ ਗਈ। ਹੁਣ ਮੈਂ ਇਸ ਨੂੰ ਵਿੱਚ ਦੀ ਹਿਲਾ ਦੇਵਾਂਗੀ ਤਾਂ ਜੋ ਦਲੀਆ ਆਪਣਾ ਚੰਗੀ ਤਰ੍ਹਾਂ ਦੁੱਧ ਵਿੱਚ ਮਿਲ ਜਾਵੇ, ਨੀਚੇ ਥੱਲੇ ਨਾ ਰਹਿ ਜਾਵੇ। ਹੁਣ ਮੈਂ ਗੈਸ ਦੀ ਫਲੇਮ ਮੀਡੀਅਮ ਕਰ ਦਿੱਤੀ। ਮੀਡੀਅਮ ਫਲੇਮ 'ਤੇ ਢੱਕਣ ਦੇ ਕੇ ਇਸ ਨੂੰ, ਢੱਕਣ ਥੋੜ੍ਹਾ ਜਿਹਾ ਮੈਂ ਊਣਾ ਹੀ ਰੱਖਿਆ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਦੁੱਧ ਉਬਲ ਕੇ ਬਾਹਰ ਆ ਜਾਂਦਾ ਹੈ। ਇਸ ਨੂੰ ਊਣੇ ਜਿਹੇ ਢੱਕਣ 'ਤੇ ਪਕਾ ਲਵਾਂਗੇ। ਹੁਣ ਮੈਂ ਪੰਜ ਛੇ ਮਿੰਟ ਹੋ ਗਏ ਸੀ ਦਲੀਏ ਨੂੰ ਪਕਾਉਂਦੇ ਹਨ ਮੈਨੂੰ ਦਲੀਆ ਆਪਣਾ ਚੰਗੀ ਤਰ੍ਹਾਂ ਫੁੱਲ ਵੀ ਗਿਆ, ਦੁੱਧ ਵੀ ਇਸ ਵਿੱਚ ਚੰਗੀ ਤਰ੍ਹਾਂ ਖਤਮ ਹੋ ਗਿਆ। ਦਲੀਆ ਬਹੁਤ ਜਲਦੀ ਦੁੱਧ ਅਤੇ ਪਾਣੀ ਨੂੰ ਅਬਜ਼ੋਰਬ ਕਰ ਲੈਂਦਾ ਹੈ। ਹੁਣ ਮੈਂ ਇਸ ਨੂੰ ਢੱਕ ਕੇ ਦੋ ਤਿੰਨ ਮਿੰਟ ਲਈ ਹੋਰ ਪਕਾਵਾਂਗੀ ਤਾਂ ਜੋ ਚੰਗੀ ਤਰ੍ਹਾਂ ਇਹ ਦੁੱਧ ਨੂੰ ਸੋਖ ਲਵੇ। ਇਸ ਤਰ੍ਹਾਂ ਫਲੇਵਰ ਦਲੀਏ ਵਿੱਚ ਬਹੁਤ ਹੀ ਵਧੀਆ ਹੁੰਦਾ ਹੈ ਦੁੱਧ ਦਾ। ਹੁਣ ਦੋ ਤਿੰਨ ਮਿੰਟ ਹੋ ਗਏ ਸੀ, ਦੁਬਾਰਾ ਤੋਂ ਦਲੀਏ ਵਿੱਚ ਚੰਗੀ ਤਰ੍ਹਾਂ ਦੁੱਧ ਖਤਮ ਹੋ ਗਿਆ। ਹੁਣ ਇਸ ਵਿੱਚ ਮੈਂ ਬਚਿਆ ਹੋਇਆ ਜਿਹੜਾ ਦੁੱਧ ਪਿਆ ਸੀ ਉਹ ਵੀ ਪਾ ਦੇਵਾਂਗੇ। ਦਲੀਆ ਚੰਗੀ ਤਰ੍ਹਾਂ ਪੱਕ ਵੀ ਗਿਆ ਆਪਣਾ। ਹੁਣ ਜਿਹੜਾ ਮੈਂ ਡੇਢ ਕੁ ਗਲਾਸ ਦੁੱਧ ਦਾ ਬਚਾਇਆ ਸੀ ਉਹ ਇਸ ਵਿੱਚ ਬਾਅਦ ਵਿੱਚ ਪਾਵਾਂਗੇ। ਦੁੱਧ ਨੂੰ ਮੈਂ ਪਹਿਲਾਂ ਗਰਮ ਕਰ ਲਿਆ ਸੀ, ਮੇਰੇ ਕੋਲ ਗਰਮ ਕਰਿਆ ਹੋਇਆ ਦੁੱਧ ਸੀ, ਤੁਸੀਂ ਕੱਚਾ ਦੁੱਧ ਵੀ ਲੈ ਸਕਦੇ ਹੋ। ਹੁਣ ਮੈਂ ਜਿਹੜਾ ਬਚਿਆ ਹੋਇਆ ਦੁੱਧ ਡੇਢ ਗਲਾਸ ਸੀ ਉਹ ਵੀ ਇਸ ਵਿੱਚ ਪਾ ਦੇਵਾਂਗੇ। ਤੁਸੀਂ ਦਲੀਏ ਦੀ ਆਪਣੇ ਹਿਸਾਬ ਨਾਲ ਇਸ ਨੂੰ ਗਾੜਾ ਪਤਲਾ ਰੱਖ ਸਕਦੇ ਹੋ। ਦਲੀਆ ਥੋੜ੍ਹਾ ਜਿਹਾ ਪਤਲਾ ਜਿਹਾ ਹੀ ਵਧੀਆ ਲੱਗਦਾ ਹੈ, ਕਿਉਂਕਿ ਬਾਅਦ ਵਿੱਚ ਠੰਡਾ ਹੋ ਕੇ ਕਾਠਾ ਜਿਹਾ ਹੋ ਜਾਂਦਾ ਹੈ। ਹੁਣ ਇਸ ਨੂੰ ਮੈਂ ਢੱਕ ਕੇ ਉਦੋਂ ਤੱਕ ਪਕਾਵਾਂਗੀ ਜਦ ਤੱਕ ਕਿ ਇਹ ਚੰਗੀ ਤਰ੍ਹਾਂ ਦੁੱਧ ਨੂੰ ਉਬਾਲੀ ਨਹੀਂ ਆ ਜਾਂਦੀ। ਹੁਣ ਦੁੱਧ ਨੂੰ ਵੀ ਉਬਾਲੀ ਆਉਣ ਲੱਗ ਗਈ ਸੀ, ਦਲੀਆ ਵੀ ਆਪਣਾ ਚੰਗੀ ਤਰ੍ਹਾਂ ਗਾੜਾ ਹੋ ਗਿਆ। ਇਸ ਨੂੰ ਮੈਂ ਜ਼ਿਆਦਾ ਗਾੜਾ ਨਹੀਂ ਕਰਿਆ, ਇਸ ਵਿੱਚ ਚੰਗੀ ਤਰ੍ਹਾਂ ਦਲੀਆ ਪੱਕ ਗਿਆ। ਮੈਂ ਜਿਹੜੇ ਡਰਾਈ ਫਰੂਟ ਲਏ ਸੀ ਉਹ ਇਸ ਵਿੱਚ ਪਾ ਦੇਵਾਂਗੇ ਤਾਂ ਜੋ ਚੰਗੀ ਤਰ੍ਹਾਂ ਡਰਾਈ ਫਰੂਟਾਂ ਦਾ ਫਲੇਵਰ ਵੀ ਦਲੀਏ ਵਿੱਚ ਆ ਜਾਵੇ। ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ, ਪਰ ਮੈਂ ਜ ਬੱਚਿਆਂ ਕਰਕੇ ਇਹ ਡਰਾਈ ਫਰੂਟ ਪਾਏ ਨੇ। ਡਰਾਈ ਫਰੂਟ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਗੈਸ ਦੀ ਫਲੇਮ ਮੈਂ ਬੰਦ ਕਰ ਦੇਵਾਂਗੀ ਅਤੇ ਦਲੀਏ ਨੂੰ ਸਰਵ ਕਰ ਲਵਾਂਗੇ। ਦਲੀਏ ਨੂੰ ਮੈਂ ਇੱਕ ਕੌਲੀ ਵਿੱਚ ਸਰਵ ਕਰ ਲਿਆ ਸੀ। ਬਹੁਤ ਹੀ ਵਧੀਆ ਦਲੀਆ ਬਣ ਕੇ ਆਪਣਾ ਤਿਆਰ ਹੋਇਆ ਸੀ। ਤੁਸੀਂ ਇਸ ਨੂੰ ਸਵੇਰੇ ਸ਼ਾਮ ਕਿਸੇ ਟਾਈਮ ਵੀ ਖਾ ਸਕਦੇ ਹੋ। ਇਸ ਨੂੰ ਤੁਸੀਂ ਹੈਲਦੀ ਹੋਰ ਵੀ ਬਣਾ ਸਕਦੇ ਹੋ, ਤੁਸੀਂ ਸ਼ੱਕਰ ਵੀ ਜਾਂ ਗੁੜ ਵੀ ਇਸ ਵਿੱਚ ਪਾ ਸਕਦੇ ਹੋ। ਜੇਕਰ ਤੁਹਾਨੂੰ ਮੇਰੇ ਦਲੀਏ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।